ਸਿਆਣੇ ਬੰਦੇ ਤਾਂ ਕਹਾਵਤਾਂ ਬਣਾ ਕੇ ਤੁਰ ਗਏ, ਪਰ ਇਹਨਾਂ ਨੂੰ ਸਿੱਧ ਕਰਨ ਵਾਸਤੇ ਡਿਊਟੀ ਲਾ ਗਏ ਅੱਜ ਕੱਲ੍ਹ ਵੋਟਾਂ ਮੰਗਣ ਵਾਲਿਆਂ ਦੀ। ਜਿਵੇਂ ਕਹਿੰਦੇ ਹੁੰਦੇ ਨੇ, ਕਹਿੰਦੇ ਰੰਡੀ ਤਾਂ ਰੰਡ ਕੱਟ ਲਵੇ, ਕੱਟਣ ਨਹੀਂ ਦਿੰਦੇ ਲੋਕ ਕੁੜੇ। ਥੇਗੜੂਆਂ ਦੀ ਉਂਗਲ ਚੜ੍ਹ ਕੇ ਲੰਡਾ ਛੇੜ ਲਿਆ ਬੋਕ ਕੁੜੇ। ਕਹਾਵਤ ਦੱਸਦੀ ਆ ਵੀ ਵੋਟਾਂ 'ਚ ਖੜ੍ਹੇ ਹੋਣ ਦੇ ਪੰਗੇ ਬੰਦਾ ਆਪ ਘੱਟ ਲੈਂਦਾ, ਮਾਤੜ ਧਮਾਤੜ ਵਰਗੇ ਖਾ ਪੀ ਕੇ ਬੱਬਰ ਪਲੋਸਣ ਵਾਲੇ ਵੱਧ ਦਬਾਉਂਦੇ ਨੇ। ਜਦੋਂ ਘਰੇ ਆ ਕੇ ਬੱਤ ਜੇ ਦੇ ਦੇਗੇ 'ਚ ਧਰ ਲੈਂਦੇ ਨੇ ਵੱਧ ਪੱਤੀ ਪਾ ਕੇ ਚਾਹ, ਆਪ ਚਾਹੇ ਇਹਨਾਂ ਨੂੰ ਘਰੇ ਕੋਈ ਪੁੱਛੇ ਨਾ ਪੁੱਛੇ, ਪਰ ਕੱਪੀ 'ਚੋਂ ਚੁਸਕੀਆਂ ਭਰਦੇ ਹੋਏ ਮਾਲਕ ਦਾ ਦਿਲ ਤਾਂ ਐਨ ਖੜਾਉਂਦੇ ਨੇ। ਘਰ ਦੇ ਚਾਹੇ ਦੁੱਧ ਵਾਲੀ ਕੇਨੀ ਫੜਾ ਕੇ ਡੈਰੀ ਤੱਕ ਲਿਜਾਣ ਦਾ ਭਰੋਸਾ ਵੀ ਨਾ ਕਰਦੇ ਹੋਣ, ਪਰ ਵੋਟਾਂ ਵਾਲੇ ਘਰਾਂ 'ਚ ਤਾਂ ਕਾਰਡ ਲਾ ਕੇ 40-40 ਘਰਾਂ ਦੀਆਂ ਇਕੱਠੇ ਕੱਲਾ ਕੱਲਾ ਵੋਟਾਂ ਪਵਾਉਂਦੇ ਨੇ। ਜਿਨ੍ਹਾਂ ਨੂੰ ਘਰੋਂ ਕੋਈ ਕੱਖਾਂ ਵਾਲੀ ਰੇਹੜੀ ਨਹੀਂ ਹੱਕਣ ਦਿੰਦਾ ਵੀ ਕੀ ਪਤਾ ਕਿਤੇ ਰਾਹ 'ਚ ਖੋਲ੍ਹ ਕੇ ਟਾਇਰ ਨਾ ਵੇਚ ਦੇਣ, ਉਹ ਵੋਟਾਂ ਵਾਲੇ ਘਰੇ ਖਾ ਕੇ ਚਾਹ ਨਾ ਮਦਾਣੇ ਦੀ ਕੌਲੀ ਦੂਰ ਦੂਰ ਤੱਕ ਏਰੀਆ ਸਾਂਭ ਲੈਂਦੇ ਨੇ। ਚਾਚਾ, ਉੱਧਰ ਤਾਂ ਤੈਨੂੰ ਗੇੜਾ ਮਾਰਨ ਦੀ ਜਮੀ ਨਹੀਂ ਲੋੜ, ਉੱਧਰ ਤਾਂ ਆਪਣੀ ਸਾਰੇ ਕਿਤੇ ਬਣਦੀ ਆ, ਬੰਦੇ ਆਪਣੇ ਨੇ, ਆਪਾਂ ਨੇ ਕਹਿ ਤਾ। ਵੋਟਾਂ 'ਚ ਖੜ੍ਹਾ ਹੋਣ ਵਾਲਾ ਸੋਚਦਾ ਵੀ ਲੈ ਵੀ ਆਪਣੀ ਤਾਂ ਹੋ ਗਈ ਬੱਲੇ ਬੱਲੇ। ਬਸ ਫਿਰ ਉਦੂੰ ਬਾਅਦ ਚੱਕੀ ਦਾਰੂ ਦੀ ਪੇਟੀ, ਘਰੇ ਲਿਜਾ ਕੇ ਸੰਦੂਕਾਂ ਥੱਲੇ। ਆਹ ਵੋਟਾਂ ਵਾਲੀ ਗੱਲ ਦੇ ਮੇਰੀ ਮਾਸੀ ਕੇ ਘਰੇ ਕੱਲ੍ਹ ਕੀ ਤਮਾਸ਼ੇ ਲੱਗੇ। ਮੇਰੀ ਮਾਸੀ ਕਈ ਦਿਨਾਂ ਦੀ ਸਾਡੇ ਕੋਲੇ ਆਈ ਹੋਈ ਤੀ, ਮੈਨੂੰ ਕਹਿੰਦੀ, "ਭਾਈ ਮੈਨੂੰ ਛੱਡ ਕੇ ਆ।" ਮੈਂ ਕਿਹਾ, "ਚੱਲ ਕੋਈ ਨਹੀਂ ਮਾਸੀ, ਛੱਡ ਆਉਣਾ, ਵੋਟਾਂ ਵੂਟਾਂ ਨੇ, ਆਪਾਂ ਵੀ ਦੇਵਾਂਗੇ ਆ ਕੇ ਫਿਰ ਗੇੜਾ ਗੂੜਾ।" ਚਲੋ ਜੀ, ਮੈਂ ਮਾਸੀ ਨੂੰ ਮਾਸੀ ਦੇ ਪਿੰਡ ਛੱਡਣ ਵਗ ਗਿਆ। ਜਦੋਂ ਗਾਹਾਂ ਗਿਆ, ਉਹਨਾਂ ਦਾ ਬੁੜ੍ਹਾ ਧੁੱਪੇ ਬੈਠਾ, ਧੁੱਪ ਜਿਹੀ ਸੇਕਣ ਲੱਗ ਰਿਹਾ। ਮੈਂ ਕਿਹਾ, ਲੈ ਚੱਲ ਅੱਗੇ ਕੀ ਕਰਾਂਗੇ, ਸਿਆਣੇ ਬੰਦੇ ਕੋਲ ਹੀ ਬਹਿ ਜਾਂਦੇ ਆਂ। ਮੈਂ ਸਿਆਣੇ ਬੰਦੇ ਕੋਲੇ, ਉੱਥੇ ਬੁੜ੍ਹੇ ਕੋਲੇ ਗੱਲਾਂ ਗੁੱਲਾਂ ਮਾਰਨ ਧੁੱਪੇ ਬਹਿ ਗਿਆ। ਬੈਠੇ ਬੈਠਿਆਂ ਨੂੰ ਉੱਥੇ ਮਾਸੀ ਦਾ ਮੁੰਡਾ 10 ਕੁ ਮਿੰਟਾਂ ਬਾਅਦ ਚਾਹ ਫੜਾ ਗਿਆ। ਚਾਹ ਪੀਂਦੇ ਪੀਂਦੇ ਗਾਹਾਂ ਉਹਨਾਂ ਦੇ ਘਰੇ ਚਮਚਾ ਲੌਂਚ ਟਾਈਪ ਦਾ ਇੱਕ ਉਮੀਦਵਾਰ ਵੋਟਾਂ ਮੰਗਣ ਆ ਗਿਆ। ਇੱਕ ਉਮੀਦਵਾਰ, ਬਾਕੀ ਉਹਦੇ ਆਲੇ ਦੁਆਲੇ ਛੇ ਸੱਤ ਪਿੰਡ ਦੇ ਕੰਮਾਂ 'ਚ ਰੋੜਾ ਲਾਊ ਚਮਚੇ ਜਿੰਦਾਬਾਦ ਦੇ ਨਾਅਰਿਆਂ ਨਾਲ ਬੁੜਕ ਰਹੇ। ਬਾਕੀ ਦੇ ਪਿੱਛੇ ਖੜ੍ਹੇ ਤੇਜ਼ ਪੱਤੀ ਦੀ ਚਾਹ ਪਿਆ ਕੇ, ਭੁੱਕੀ ਖਵਾ ਕੇ ਤੋਰੇ ਹੋਏ ਨੱਬਲ ਜੇ ਢਿੱਡ ਤੋਂ ਝੁੱਗਾ ਚੱਕ ਚੱਕ ਕੇ ਖੁਰਕਾ ਖੁਰਕ ਰਹੇ। ਉਮੀਦਵਾਰ ਕੋਡਾ ਜਿਹਾ ਹੋ ਕੇ ਲਾ ਕੇ ਪੈਰੀਂ ਹੱਥ ਕਹਿੰਦਾ, "ਬਾਬਾ ਜੀ, ਐਤਕਾਂ ਵੋਟਾਂ ਪਾਇਓ।" ਬਾਬਾ ਕਹਿੰਦਾ, "ਹੈਂ ਭਾਈ?" ਇੱਕ ਪਿੱਛੇ ਜੇ ਖੜ੍ਹਾ ਚਮਚਾ ਕਹਿੰਦਾ, "ਓਏ ਨੇੜੇ ਹੋ ਕੇ ਦੱਸ, ਬਾਬੇ ਨੂੰ ਘੱਟ ਦਿਸਦਾ, ਜਦ ਤੇਰੇ ਕਣੀ ਝਾਕਦਾ ਐਨਕਾਂ ਡਿੱਗਦੀਆਂ ਨੇ।" ਬਾਬਾ ਕਹਿੰਦਾ, "ਨਾ ਨਾ ਪੁੱਤ, ਖੇਚਲਾਂ ਨਾ ਕਰੀਂ, ਤੂੰ ਮੈਨੂੰ ਦਿਸੇ ਨਾ ਦਿਸੇ, ਪਰ ਆਹ ਜਿਹੜੇ ਤੇਰੇ ਪਿੱਛੇ ਪੰਜ ਚਾਰ ਖੜ੍ਹੇ ਨੇ, ਇਹਨਾਂ ਦੀਆਂ ਕਰਤੂਤਾਂ ਜਮਾਂ ਸਾਫ਼ ਦਿਖਦੀਆਂ ਨੇ।" ਉਮੀਦਵਾਰ ਕਹਿੰਦਾ, "ਬਾਬਾ ਜੀ, ਵੋਟਾਂ ਤੁਸੀਂ ਮੈਨੂੰ ਪਾਉਣੀਆਂ ਨੇ, ਮੈਂ ਖੜ੍ਹਾ, ਇਹਨਾਂ ਦੀ ਗੱਲ ਛੱਡੋ।" ਬਾਬਾ ਕਹਿੰਦਾ, "ਕੋਈ ਨਾ ਭਾਈ, ਤੂੰ ਤਾਂ ਘਰ ਦਾ ਜਵਾਕ ਐ, ਤੈਨੂੰ ਪਾਵਾਂਗੇ। ਆ ਜਾ, ਪਹਿਲਾਂ ਤੇਰੇ ਵੱਡ ਵਡੇਰੇ ਦੇ ਕੰਮਾਂ ਕਣੀ ਹੋ ਲੈਨੇ ਆਂ।"
ਜਿਹੜਾ ਤੇਰੇ ਬਾਪ ਨੇ ਆਪਦੀ ਸਰਪੰਚੀ ਵੇਲੇ ਪਿੰਡ 'ਚ ਆਪਣੇ ਵਾਟਰ ਬਾਕਸ ਲਵਾਇਆ ਤੀ, ਆ ਜਾ ਦੋਏ ਬਾਬਾ ਪੋਤਾ ਪਹਿਲਾਂ ਉਹਦੀ ਟੂਟੀ ਛੱਡ ਕੇ ਮੂੰਹ ਧੋ ਲੈਨੇ ਆਂ। ਐਨੇ ਨੂੰ ਦੂਜੀ ਸਾਈਡ ਤੋਂ ਇੱਕ ਹੋਰ ਚਮਚਾ ਬੋਲ ਪਿਆ, ਕਹਿੰਦਾ, ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਵੋਟਾਂ ਪਾ ਕੇ ਜਿੱਤਿਆਓ, ਵਾਟਰ ਬਾਕਸ ਆਪਣਾ ਬਾਈ ਜਿੱਤਣ ਸਾਰ ਲਵਾ ਦੂਗਾ। ਬਾਬਾ ਕਹਿੰਦਾ, ਭਾਈ ਲਵਾਵੇ ਨਾ ਲਵਾਵੇ, ਦੇਖ ਮੱਲਾ, ਹੁਣ ਤਾਂ ਸਾਨੂੰ ਵੋਟਾਂ ਤੇਰੀ ਭਲਾਈ ਵਾਸਤੇ ਪਾਉਣੀਆਂ ਪੈਣਗੀਆਂ। ਘੱਟੋ ਘੱਟ ਜੇ ਹੋਰ ਨਹੀਂ ਕੁਛ ਬਣੂਗਾ, ਜਿੱਤ ਕੇ ਤੈਨੂੰ ਤਾਂ ਪਹੇ ਵੱਢਣ ਵਾਸਤੇ ਕਹੀ ਸਟੀਲ ਦੀ ਨਵੀਂ ਦਵਾ ਦੂਗਾ। ਉਮੀਦਵਾਰ ਕਹਿੰਦਾ, ਬਾਬਾ ਜੀ, ਤੁਸੀਂ ਪੁਰਾਣੀਆਂ ਗੱਲਾਂ ਛੱਡੋ, ਤਾਂ ਸਾਰੀਆਂ ਗੱਲਾਂ ਪੁਰਾਣੀਆਂ ਹੋ ਗਈਆਂ, ਹੁਣ ਆਪਾਂ ਨਵੀਂ ਪਾਰਟੀ 'ਚ ਰਲ ਗਏ, ਆਪਾਂ ਕੰਮ ਤਜਰਬੇ ਨਾਲ ਕਰਾਂਗੇ। ਬਾਬਾ ਕਹਿੰਦਾ, ਇਹ ਗੱਲ ਦਾ ਤਾਂ ਪੁੱਤ ਦੇਖ ਮੈਨੂੰ ਤੇਰੇ ਤੇ ਮਾਣ ਹੈ, ਤੂੰ ਤਜਰਬੇਕਾਰਾਂ ਦਾ ਖੂਨ ਹੈ, ਉਹਨਾਂ ਵਾਂਗੂ ਤਜਰਬੇ 'ਚ ਆਵੇਂਗਾ। ਤੇਰਾ ਚਾਚਾ ਤਾਂ ਪੰਚਾਇਤ ਮੈਂਬਰ ਬਣ ਕੇ ਟੋਬਾ ਖਾ ਗਿਆ ਤੀ, ਹੁਣ ਤੂੰ ਜਿੱਤ ਕੇ ਟੋਬੇ 'ਚ ਡਿੱਗਣ ਵਾਲਾ ਨਾਲਾ ਖਾਵੇਂਗਾ। ਤੇਰਾ ਦਾਦਾ ਆਪਦੀ ਸਰਪੰਚੀ ਵੇਲੇ ਤਜਰਬੇ ਨਾਲ ਪੰਚਾਇਤੀ ਟੱਕ ਦੀਆਂ ਮੋਟਰਾਂ ਆਪਦੇ ਖੇਤ ਪਾਉਂਦਾ ਤੀ, ਹੁਣ ਤੂੰ ਜਿੱਤ ਕੇ ਤਜਰਬੇ ਨਾਲ ਪੰਚਾਇਤੀ ਟੱਕ ਵਾਲੇ ਆਪਦੇ ਖੇਤ 'ਚ ਬੋਰ ਲਵਾਵੇਂਗਾ। ਜਦੋਂ ਬਾਬੇ ਨੇ ਜਮੀ ਮੂੰਹ ਪੜਾਸ ਜਿਹਾ ਕਰਤਾ, ਇੱਕ ਪਿੱਛੋਂ ਬੀਨ ਢਿੱਡਾ ਜਿਹਾ ਬੋਲ ਪਿਆ, ਕਹਿੰਦਾ, ਕੋਈ ਗੱਲ ਨਹੀਂ ਬਾਬਾ ਜੀ, ਐਂ ਨਾ ਕਰੋ, ਤੁਹਾਡੇ ਬਾਰ ਤੇ ਬਾਰ ਹੈ, ਵੋਟਾਂ ਪਾਇਓ, ਮੁੰਡਾ ਜਦੋਂ ਮਰਜ਼ੀ ਠਾਲ ਲਿਆ ਕਰੂ, ਅੱਧੀ ਰਾਤ ਨੂੰ ਤੁਹਾਡਾ ਕੰਮ ਉੱਠ ਕੇ ਕਰ ਦਿਆ ਕਰੂ। ਬਾਬਾ ਕਹਿੰਦਾ, ਭਾਈ ਏਸੇ ਖੁਸ਼ੀ ਦੇ ਮਾਰੇ ਵੋਟਾਂ ਪਾਵਾਂਗੇ ਵੀ ਸਾਡੇ ਬਾਰ ਤੇ ਬਾਰ ਹੈ, ਆਪਦੇ ਫਾਇਦੇ ਨੂੰ ਪਾਵਾਂਗੇ। ਤੂੰ ਦੇਖ ਲੈ, ਪਹਿਲਾਂ ਤਾਂ ਸਾਨੂੰ ਨੂੰਹ ਧੀ ਦਾ ਨਿਬੇੜਾ ਕਰਾ ਕੇ ਪਾਰਟੀ ਦੇਣ ਤੈਨੂੰ ਹਉ ਪਿੰਡ ਦੀ ਪਰਲੀ ਫਿਰਨੀ ਤੇ ਜਾਣਾ ਪੈਂਦਾ ਸੀ, ਘੱਟੋ ਘੱਟ ਹੁਣ ਨੇੜੇ ਤਾਂ ਸਰ ਜਿਆ ਕਰੂ। ਕਹਿੰਦਾ, ਪੁੱਤ ਇੱਕ ਗੱਲ ਹੋਰ ਯਾਦ ਰੱਖਿਓ, ਮੇਰਾ ਪੱਕਾ ਵਾਅਦਾ ਹੈ, ਵੋਟਾਂ ਸੋਨੂੰ ਏ ਪਾਊਗਾ ਤਾਇਆ। ਪਰ ਜੇ ਤੁਹਾਡਾ ਸਟੈਟੀ 'ਚ ਵੰਡਿਆ ਹੋਇਆ ਜਮਿਆ ਜਾਂ ਮੁੰਡਿਆਂ ਨੇ ਵੋਟਾਂ ਵਾਲੇ ਦਿਨ ਰੇਹ ਨਾ ਕੁੱਟਣ ਲਾਇਆ। ਚਲੋ ਜੀ, ਬਾਹਲਾ ਕੰਮ ਵਧੇ ਜੇ ਨੂੰ ਦੇਖ ਕੇ ਇੱਕ ਸਾਈਡ ਤੋਂ ਡੱਡ ਨਾਸਾ ਜਿਹਾ ਚਮਚਾ ਹੋਰ ਬੋਲ ਪਿਆ, ਕਹਿੰਦਾ, ਬਾਬਾ ਜੀ, ਐਤਕਾਂ ਤੁਸੀਂ ਵੋਟਾਂ ਝਾੜੂ ਦੇ ਮੂੰਹ ਨੂੰ ਪਾਣੀਆਂ ਨੇ, ਬੰਦਿਆਂ ਦੇ ਮੂੰਹ ਨੂੰ ਨਹੀਂ ਪਾਣੀਆਂ, ਮੰਤਰੀ ਸਾਹਿਬ ਦੇ ਮੂੰਹ ਨੂੰ ਪਾਇਓ। ਐਤਕੀਂ ਆਪਾਂ ਪੁਰਾਣੇ ਗਰੀਬ ਜੇ ਵਰਕਰਾਂ ਨੂੰ ਦਬਕਾ ਕੇ ਇੱਧਰੋਂ ਖੜ੍ਹੇ ਹੋਏ ਹੋਏ ਆਂ। ਬਾਬਾ ਕਹਿੰਦਾ, ਪੁੱਤ ਫਿਰ ਤੁਸੀਂ ਐਂ ਨਾ ਕਹੋ ਵੀ ਅਸੀਂ ਤਾਜ਼ੇ ਤਾਜ਼ੇ ਝਾੜੂ ਵਾਲਿਆਂ 'ਚ ਰਲੇ ਹੋਏ ਆਂ। ਤੁਸੀਂ ਕਹੋ ਵੀ ਅਸੀਂ ਸਾਰੇ ਜਣੇ ਤਾਜ਼ੇ ਤਾਜ਼ੇ ਧੋ ਕੇ ਮਸ਼ੀਨ ਦੇ ਸਾਫ਼ ਕਰੇ ਹੋਏ ਆਂ। ਜਾਂ ਫਿਰ ਤੁਹਾਡੇ ਤੋਂ ਗੱਪਾਂ ਦੇ ਪ੍ਰਸ਼ਾਦ ਨਾਲ ਕਿਸੇ ਲੀਡਰ ਦਾ ਫੰਡ ਛਕਿਆ ਹੋਇਆ। ਹੋਰ ਝਾੜੂ ਵਾਲਿਆਂ ਨੂੰ ਕਿਹੜਾ ਤੁਹਾਡੇ 2012 ਤੋਂ ਲੈ ਕੇ ਹੁਣ ਤੱਕ ਪੋਸਟਰਾਂ ਦਾ ਨਹੁੰਆਂ 'ਚ ਆਟਾ ਫਸਿਆ ਹੋਇਆ। ਲਓ ਵੀ ਇੰਨੇ ਨੂੰ ਆ ਗਿਆ ਉੱਥੇ ਮਾਸੀ ਦਾ ਮੁੰਡਾ, ਕਹਿੰਦੇ ਜੀ ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਇੱਕ ਦੁੱਧ ਵਾਲੀ ਕੇਨ ਦੇ ਢਿੱਡ ਵਰਗਾ ਜਿਹਾ ਕਹਿੰਦਾ, ਬਾਈ ਜੀ, ਐਤਕਾਂ ਵੋਟਾਂ ਗਰੁੱਪ ਕਰਕੇ ਇੱਧਰ ਬਾਈ ਨੂੰ ਪਾਇਓ। ਮਾਸੀ ਦਾ ਮੁੰਡਾ ਕਹਿੰਦਾ, ਲੈ ਵੋਟਾਂ ਦੇ ਢੇਰ ਲਾਵਾਂਗੇ। ਅਸੀਂ ਵੋਟਾਂ ਤੁਹਾਨੂੰ ਸਫਾਈ ਅਭਿਆਨ ਦੇ ਕਰਮਚਾਰੀਆਂ ਨੂੰ ਨਹੀਂ ਪਾਵਾਂਗੇ, ਹੋਰ ਕਿਹਨੂੰ ਪਾਵਾਂਗੇ? ਅਸੀਂ ਹੈਰਾਨੀ ਨਾਲ ਪੁੱਛਿਆ, ਯਾਰ ਇਹ ਚਿੱਟੇ ਕੱਪੜਿਆਂ ਵਾਲੇ, ਚਿੱਟੀਆਂ ਜਾਕਟਾਂ ਵਾਲੇ, ਕਾਲੀਆਂ ਮੁੱਛਾਂ ਵਾਲੇ, ਟੂਟੀਆਂ ਵਾਲੀਆਂ ਪੱਗਾਂ ਵਾਲੇ, ਤੈਂ ਕਿਹੜੇ ਹਿਸਾਬ ਨਾਲ ਸਫਾਈ ਅਭਿਆਨ ਦੇ ਕਰਮਚਾਰੀ ਬਣਾਤੇ? ਸਾਨੂੰ ਕਹਿੰਦਾ, ਦੇਖੋ ਜੀ, ਪਿੰਡਾਂ ਦੇ ਵਿੱਚ ਜਾਂ ਤਾਂ ਗੰਦ ਪਾਉਂਦੀਆਂ ਨੇ ਨਾਲੀਆਂ ਜਾਂ ਪਾਉਂਦੀਆਂ ਨੇ ਟੱਟੀਆਂ। ਇਹਨਾਂ ਚੋਂ ਅੱਧੇ ਕੁ ਪਿਛਲੇ ਪਲਾਨ ਸਾਡੇ ਪਿੰਡ ਦੀਆਂ ਨਾਲੀਆਂ ਖਾ ਗਏ, ਅੱਧੇ ਕੁ ਓਦੂੰ ਪਿਛਲੇ ਪਲਾਨ 'ਚ ਲੋਕਾਂ ਦੀਆਂ ਟੱਟੀਆਂ ਖਾ ਗਏ। ਹੋਰ ਬੰਦੇ ਗੰਦ ਪਾਉਣ ਵਾਲਿਆਂ 'ਚ ਥੋੜ੍ਹਾ ਨੇ, ਸਫਾਈ ਅਭਿਆਨ ਦੇ ਕਰਮਚਾਰੀਆਂ 'ਚੋਂ ਹੀ ਆ ਗਏ। ਹੁਣ ਤੁਹਾਡੇ ਸਾਹਮਣੇ ਨੇ ਇਹ ਆਪ ਲਿਬੜੇ ਹੋਏ ਬੰਦੇ ਝਾੜੂ 'ਚ ਰਲ ਕੇ ਰੰਗਲਾ ਪੰਜਾਬ ਬਣਾਉਣ ਆ ਗਏ। ਲਓ ਜੀ, ਵੋਟਾਂ ਮੰਗਣ ਵਾਲੇ ਤਾਂ ਚੰਡ ਪਰੇਡ ਜਿਹੀ ਕਰਾ ਕੇ ਐਂ ਖਿੰਡ ਗਏ ਜਿਵੇਂ ਕਿਸੇ ਨੇ ਬੱਗ 'ਚ ਪੱਥਰ ਮਾਰ ਕੇ ਬੈੜੀਆਂ ਖਿੰਡਾਈਆਂ ਹੋਈਆਂ ਹੁੰਦੀਆਂ ਨੇ। ਕੋਈ ਪਰਨੇ ਜੇ ਨਾਲ ਮੂੰਹ ਲਵਾ ਕੇ ਇੱਧਰ ਨੂੰ ਲੰਘ ਗਿਆ, ਕੋਈ ਕੰਨ ਤੇ ਫੋਨ ਜਿਹਾ ਲਾ ਕੇ ਇੱਧਰ ਦੀ ਲੰਘ ਗਿਆ। ਬਾਬਾ ਕਹਿੰਦਾ, ਦੇਖ ਲੈ ਪੁੱਤ, ਇਹਨਾਂ ਨੂੰ ਤਾਂ ਸਵਾਦ ਪੈ ਰਿਹਾ ਹਰੇਕ ਘਰ ਚੋਂ ਖਰੀਆਂ ਕਰੀਆਂ ਦਾ। ਮਹਾਂ ਬਾਬਾ ਜੀ, ਆਹ ਤਮਾਸ਼ਾ ਦੇਖ ਕੇ ਮੈਂ ਤਾਂ ਲਾਭ ਹੀਰੇ ਨੂੰ ਕਹਿਣਾ ਵੀ ਜਿਹੜਾ ਤੈਂ ਗੀਤ ਕੱਢਿਆ ਸੀ, ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ, ਉਹਨੂੰ ਹੁਣ ਜ਼ਮਾਨੇ ਦੇ ਹਿਸਾਬ ਨਾਲ ਚੇਂਜ ਕਰ ਦੇ ਵੀ ਵੋਟਾਂ ਵੇਲੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ।
ਹੈਲੋ। हे प्रभु, हे प्रभु, हे हरि राम कृष्ण जगन्नाथ प्रेमानंद, ये क्या हुआ?